ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਭ੍ਰਿਸ਼ਟਾਚਾਰ ਦੇ ਖਿਲਾਫ ਲਗਾਤਾਰ ਵਿਜੀਲੈਂਸ ਦੀ ਕਾਰਵਾਈ ਜਾਰੀ। ਰੰਗੇ ਹੱਥੀਂ ਰਿਸ਼ਵਤ ਲੈਂਦਾ ਸਰਕਾਰੀ ਹਸਪਤਾਲ ਦਾ ਡਾਕਟਰ ਅਤੇ ਇੱਕ ਫੋਰਥ ਕਲਾਸ ਕਰਮਚਾਰੀ ਨੂੰ ਵਿਜੀਲੈਂਸ ਦੇ ਵੱਲੋਂ ਕੀਤਾ ਗਿਆ ਗ੍ਰਿਫਤਾਰ। ਮਾਮਲਾ ਦਰਜ ਕਰ ਕੀਤੀ ਜਾ ਰਹੀ ਅਗਲੀ ਕਾਰਵਾਈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਦੇ ਸਰਕਾਰੀ ਹਸਪਤਾਲ ਦੀਆਂ, ਜਿੱਥੇ ਕਿ ਵਿਜੀਲੈਂਸ ਦੀ ਟੀਮ ਵੱਲੋਂ ਇੱਕ ਮੈਡੀਕਲ ਅਫਸਰ ਨੂੰ ਰਿਸ਼ਵਤ ਲੈਣ ਦੇ ਦੋਸ਼ਾਂ ਹੇਠ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਇਸ ਦੇ ਨਾਲ ਹੀ ਇੱਕ ਫੋਰਥ ਕਲਾਸ ਕਰਮਚਾਰੀ ਨੂੰ ਵੀ ਰਿਸ਼ਵਤ ਦੇ ਦੋਸ਼ਾਂ ਹੇਠ ਕਾਬੂ ਕਰਨ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਸਫਲਤਾ ਹਾਸਲ ਕੀਤੀ ਗਈ ਹੈ। ਪੂਰਾ ਮਾਮਲਾ ਸੁਣਦੇ ਹਾਂ ਵਿਜੀਲੈਂਸ ਅਧਿਕਾਰੀਆਂ ਦੀ ਹੀ ਜ਼ੁਬਾਨੀ।
ਇਹ ਫੁੱਲੋਂ ਮਿੱਠੀ ਬਾਹਨ ਲਿਆ ਸੀ ਠੇਕੇ ਤੇ।
ਅੱਛਾ ਜੀ।
ਤੇ ਉਹਦੇ ਨਾਲ ਕੀ ਉਹਦੇ ਕਰਕੇ ਇਹਨੂੰ ਦਾਖਲ ਕਰਾਇਆ ਸੀ, ਸਿਵਲ ਹਸਪਤਾਲ ਲਿਆਏ ਸੀ ਬਠਿੰਡੇ ਹੀ। ਬਠਿੰਡੇ ਕੱਲ 4 ਵਜੇ ਲਿਆਏ ਸੀ। ਇੱਥੇ ਡਾਕਟਰ ਨੂੰ ਮਿਲੇ ਜੀ ਅਸੀਂ, ਡਾਕਟਰ ਦੇ ਨਾਲ ਇੱਕ ਸਹਾਇਕ ਹੈ ਟੀਨੂ, ਕਹਿੰਦਾ ਪਰਚਾ ਬਣਾਉਣਾ ਤਾਂ ਕਹਿੰਦਾ ਯਾਰ ਐਂ ਕਰ ਵੀ ਪੈਸੇ ਲੱਗਣਗੇ। ਮੈਂ ਯਾਰ ਪਰਚੇ ਵਾਲੀ ਕਿਹੜੀ ਗੱਲ ਹੈ, MR ਕਟਾਉਣੀ ਆ ਮੈਂ ਕੱਢ ਦੇ, ਸਹੀ ਕੰਮ ਹੈ ਯਾਰ, ਕਹੀ ਮਾਰੀ ਹੈ ਬੰਦੇ ਦੇ। ਤੇ ਕਹਿੰਦਾ ਇਹ ਇੱਥੇ ਤਾਂ ਇਹ ਨਹੀਂ ਕੰਮ ਹੁੰਦਾ, ਇਹ ਡਾਕਟਰ ਦਾ ਪਿਆ। ਫਿਰ ਅਸੀਂ ਡਾਕਟਰ ਸਾਹਿਬ ਨਾਲ ਗੱਲ ਕਰੀ, ਡਾਕਟਰ ਕਹਿੰਦਾ ਵੀ 12,000 ਰੁਪਈਆ ਲੱਗੂਗਾ ਵੀ MR ਕੱਟਣ ਦਾ, MR ਕੱਟ ਫੇਰ ਪਰਚਾ ਬਣਾਉਂਗਾ। ਮੈਂ ਇਹ ਕਹਿੰਦਾ ਗਰੀਬ ਬੰਦਾ ਹੀ ਕਿੱਥੋਂ ਦੇ ਦੂ 10 12,000? ਮੈਨੂੰ ਕਹਿੰਦਾ ਓਨਾ ਚਿਰ ਨਹੀਂ। ਫੇਰ ਇਹ ਧਾਰਾ ਨਹੀਂ ਵੀ ਪਰਚਾ ਜਿਹੜੀ ਕਾਰਵਾਈ ਕਰਨੀ ਸੀ ਦਾਖਲ ਕਰਨ ਦੀ ਬਾਅਦ MR ਕੱਟਣ ਦੀ 5000 ਰੁਪਏ, 10,000 ਚ ਸਾਡੀ ਇਹਦੇ ਨਾਲ ਗੱਲ ਹੋ ਗਈ।
ਫਿਰ ਕਿਵੇਂ ਬਣਾਉਣੀ ਸੀ ਇਹਨਾਂ ਨੇ ਧਾਰਾ?
5000 ਇਹਨੂੰ ਰਾਤ ਦੇਤਾ ਸੀ ਤੇ ਪੰਜ ਫਿਰ ਮੈਂ ਵਿਜੀਲੈਂਸ ਵਾਲਿਆਂ ਕੋਲ ਜਾ ਵੜਿਆ ਜੀ। ਮੈਂ ਕਿਹਾ ਇਹ ਤਾਂ ਐਂ ਰਿਸ਼ਵਤ ਕਾਹਦੀ ਦੇ ਗਈ ਇਹਨੂੰ, 5000 ਤਾਂ ਸਾਡੇ ਜਦੋਂ ਰਾਤ ਲੈ ਲਿਆ। ਤੇ ਤੜਕੇ ਫਿਰ ਮੈਂ ਵਿਜੀਲੈਂਸ ਵਾਲਿਆਂ ਨੂੰ ਕਹਿ ਕੇ ਜੀ ਇਹਦੇ 2 ਵਜੇ ਅੱਜ ਪੈਸੇ ਦਿੱਤੇ ਜੀ ਇਹਨੂੰ। ਫਿਰ 2 ਵਜੇ ਦਾ ਟਾਈਮ ਦੇਤਾ ਜੀ ਸਾਨੂੰ, ਕਹਿੰਦਾ 2 ਵਜੇ ਆ ਜਾਓ ਜੀ ਤੇ ਫਿਰ ਤੁਹਾਡੇ ਐਕਸ-ਰੇ ਕਰੂੰਗਾ, ਫਿਰ ਜਾ ਕੇ ਉਹ ਹੋਊਗੀ ਕਾਰਵਾਈ।
ਕੌਣ ਆ, ਕੀ ਨਾਮ ਡਾਕਟਰ?
ਨਿੰਦਰਪਾਲ ਸਿੰਘ ਆ ਜੀ।
ਅੱਛਾ।
ਇਹਦਾ ਰਿਕਾਰਡ ਲੰਬੀ 'ਚ ਵੀ ਮਾੜਾ ਹੀ ਰਿਹਾ ਜੀ ਉੱਥੇ ਲੋਕਾਂ ਤੋਂ ਬਹੁਤ।
ਅੱਛਾ।
ਹਾਂ ਜੀ।
ਤੇ ਹੁਣ ਤੁਸੀਂ ਜਿਹੜੀ ਕਾਰਵਾਈ ਕਰਵਾ ਕੇ ਸੰਤੁਸ਼ਟ ਆ ਜਾਂ?
ਸੰਤੁਸ਼ਟ ਹੀ ਸੰਤੁਸ਼ਟ, ਇਹਨੂੰ ਸਿਰੇ ਤੱਕ ਸਜ਼ਾ ਦਵਾ ਕੇ ਛੱਡਾਂਗੇ, ਕੋਈ ਇਹਦੇ ਨਾਲ ਨਹੀਂ, ਪੂਰੀ ਸਜ਼ਾ ਦਵਾਵਾਂਗੇ। ਗਾਂਹ ਨੂੰ ਕੋਈ ਹੋਰ ਵੀ ਨਾ ਰਿਸ਼ਵਤ ਲਵੇ ਜੀ ਇਹੋ ਜਿਹੀ ਕੰਮ ਦੀ।
ਚੰਗੀ ਤਨਖਾਹ ਫਿਰ
ਫੇਰ ਵੀ ਢਿੱਡ ਨਹੀਂ ਭਰਦਾ ਜੀ, ਇਹ ਢਿੱਡ ਹੀ ਨਹੀਂ ਭਰਦਾ ਜੀ। 1.5 ਲੱਖ ਰੁਪਈਆ ਤਨਖਾਹ ਜੀ। ਹਾਂਜੀ, ਇਹਦੇ ਨਾਲ ਉਹ ਰੱਖੇ ਆ ਸਹਾਇਕ ਸਾਰੇ ਇਹੋ ਜਿਹੇ ਕੰਮ ਕਰਨ ਵਾਲੇ ਹੀ ਆ, ਦਲਾਲ ਰੱਖੇ ਜਿਹੜੇ।
ਆਫਰ ਤੁਹਾਨੂੰ ਸਹਾਇਕ ਨੇ ਕੀਤੀ ਸੀ, ਡਾਕਟਰ ਨੇ ਕੀਤੀ?
ਨਹੀਂ, ਡਾਕਟਰ ਨੇ ਕਰੀ ਸੀ। ਉਹ ਡਾਕਟਰ ਨੂੰ ਉਹ ਡਾਕਟਰ ਨੇ ਕਰੀ ਸੀ। ਉਹ ਤਾਂ ਕਹਿੰਦਾ ਮੈਂ ਤੇਰੀ ਗੱਲ ਕਰਾ ਦੇਣਾ ਡਾਕਟਰ ਨਾਲ, ਵਧੀਆ ਡਾਕਟਰ, ਕਹਿੰਦਾ ਪਰਚਾ ਬਣਾ ਦੂੰ ਤੁਹਾਡਾ। ਉਹਨੇ ਗੱਲ ਕਰੀ, ਮੁੜ ਕੇ ਫਿਰ ਉਹਨੇ ਵੀ 2000 ਰੁਪਏ ਪਤਾ ਨਹੀਂ 1000 ਲੈ ਲਿਆ ਸੀ। ਹਾਂ, 10,000 ਡਾਕਟਰ ਨੇ ਲੈ ਲਿਆ, ਪੰਜ ਰਾਤ ਲੈ ਲਿਆ ਸੀ, ਪੰਜ ਵਿਜੀਲੈਂਸ ਵਾਲਾ ਹੁਣ ਲੈ ਲਿਆ ਸੀ।
ਇਹਦਾ ਚੱਲ ਪਤਾ ਲੱਗ ਗਿਆ, ਫੜਿਆ ਗਿਆ ਨਾ, ਕਿੰਨੇ ਲੋਕਾਂ ਤੋਂ ਲੈਂਦੇ?
ਬਹੁਤ ਲੋਕਾਂ ਨੇ ਇਹਦਾ ਰਿਕਾਰਡ ਮਗਰਲਾ ਪੁੱਛੋ ਲੰਬੀ ਜਾ ਕੇ, ਲੰਬੀ ਸਿਵਲ ਹਸਪਤਾਲ 'ਚ ਵੇਖੋ ਵੀ ਕੀ ਕੁਛ ਬਣਾਉਂਦਾ।
ਅੱਛਾ।
ਛੱਬੀਆਂ ਹੀ ਬਣਾਉਂਦਾ ਲੋਕਾਂ ਦੀਆਂ ਇਹ।
ਹਾਂ, ਪੈਸੇ ਲੈ ਕੇ।
ਮਤਲਬ ਪੈਸੇ ਲੈ ਕੇ?
ਇੱਕ ਪੇਸ਼ੈਂਟ ਐਡਮਿਟ ਹੋਇਆ ਸੀਗਾ, ਉਹਦੀ ਅੱਜ ਸਟੇਟਮੈਂਟ ਰਿਕਾਰਡ ਕੀਤੀ ਹੈ SHO ਆਪਣੇ ਜਿਹੜੇ ਥਾਣੇ ਵਾਲੇ ਸੀਗੇ। ਉਹਦੇ 'ਚ ਕਾਰਵਾਈ ਕਰਦੇ ਹੋਏ ਇਹਨਾਂ ਨੇ MLR ਕੱਟੀ ਸੀ। ਉਹਦੇ ਵਿੱਚ ਉਹ ਤੋਂ ਡਿਮਾਂਡ ਕੀਤੀ ਸੀ ਪੈਸਿਆਂ ਦੀ। ਇਹਨਾਂ ਨੇ ਪਹਿਲੇ 12,000 ਦੀ ਡਿਮਾਂਡ ਹੋਈ ਸੀਗੀ। ਜਿਹੜਾ ਇਹਨਾਂ ਦਾ ਰਾਮ ਸਿੰਘ ਫੋਰਥ ਕਲਾਸ ਹੈਗਾ, ਪਹਿਲਾਂ ਉਹ ਕਰ ਰਿਹਾ ਸੀਗਾ। ਉਦੋਂ ਬਾਅਦ ਜਿਹੜਾ 10,000 ਦੇ ਵਿੱਚ ਸੈਟਲ ਹੋਈ। 10,000 ਦੇ ਵਿੱਚੋਂ 5,000 ਕੱਲ੍ਹ ਇਹਨਾਂ ਨੇ 25 ਤਰੀਕ ਨੂੰ ਲੈ ਲਿਆ ਸੀਗਾ ਡਾਕਟਰ ਸਾਹਿਬ ਨੇ ਖੁਦ। ਉਸ ਤੋਂ ਬਾਅਦ ਅੱਜ ਫਿਰ ਜੋ ਸਾਡੇ ਕੋਲ ਪੇਸ਼ੈਂਟ ਦੀ ਪਾਰਟੀ ਦਾ ਜਿਹੜਾ ਮਦਈ ਸੀਗਾ, ਉਹ ਆਇਆ ਸਾਡੇ ਕੋਲ ਵੀ ਇੱਦਾਂ ਕਰਕੇ ਸਾਡੇ ਤੋਂ ਡਿਮਾਂਡ ਕਰ ਰਹੇ ਨੇ। ਕੱਲ੍ਹ ਵੀ ਅਸੀਂ ਰਿਕਾਰਡ ਕੀਤਾ ਉਹਨੂੰ, ਅੱਜ ਵੀ ਜੋ ਔਨ ਸਾਡੇ ਕੋਲ ਆਇਆ ਸੀ ਅਤੇ ਅਸੀਂ ਇਹਨਾਂ ਨੂੰ ਮੌਕੇ ਦੇ ਉੱਤੇ ਆ ਕੇ ਰੈੱਡ ਹੈਂਡਡ ਟਰੈਪ ਕੀਤਾ ਹੈਗਾ। 5000 ਰੁਪਇਆ ਤਾਂ ਸਾਨੂੰ ਰੈੱਡ ਹੈਂਡਡ ਟਰੈਪ ਕਰਦੇ ਹੋਏ ਮਨੀ ਮਿਲ ਗਈ ਸੀ। ਉਸ ਤੋਂ ਬਾਅਦ ਉਹਨਾਂ ਦੇ ਇਨਕਸ਼ਾਫ ਦੇ ਉੱਤੇ ਬਾਕੀ ਜਿਹੜਾ 5000 ਕੱਲ੍ਹ ਲਿਆ ਸੀਗਾ, ਉਹ ਵੀ ਰਿਕਵਰ ਹੋ ਗਿਆ ਜੀ।
ਠੀਕ। ਤੇ ਆਪਣਾ ਡੀਐਸਪੀ ਸਾਹਿਬ, ਕਿਸ ਚੀਜ਼ ਦੇ ਲਈ ਇਹਨਾਂ ਨੇ ਜਿਹੜਾ ਰਿਸ਼ਵਤ ਮੰਗੀ ਸੀਗੀ? ਕੀ ਇਹੋ ਜਿਹਾ ਮਾਮਲਾ ਸੀਗਾ?
ਹਾਲੇ ਇਨਵੈਸਟੀਗੇਸ਼ਨ ਦਾ ਮੈਟਰ ਹੈ ਜੀ ਸਾਰਾ। ਅਸੀਂ ਕਿਉਂਕਿ MLR ਕੱਟੀ ਹੋਈ ਹੈ, ਜਿਹੜੀ MLR ਕੱਟੀ ਆ ਉਹਦੇ 'ਚ ਅਸੀਂ ਚੈੱਕ ਕਰਨਾ ਹੈਗਾ ਉਸ ਮੁਕੱਦਮੇ ਦੇ ਵਿੱਚ ਜਾਂ ਉਹਦੇ ਫਾਈਲ ਦੇ ਵਿੱਚ ਕੀ ਕਰਨਾ ਸੀ ਇਹਨਾਂ ਨੇ, ਉਹ ਹਾਲੇ ਇਨਵੈਸਟੀਗੇਸ਼ਨ ਦਾ ਮੈਟਰ ਹੈ ਜੀ।
ਨਹੀਂ, ਜਿਹੜਾ ਆਪਣਾ ਇਲਜ਼ਾਮ ਲੱਗਿਆ ਇਹਨਾਂ ਦੇ ਉੱਪਰ, ਉਹ ਕਿਸ ਚੀਜ਼ ਨੂੰ ਲੈ ਕੇ ਲੱਗਿਆ ਗਿਆ ਸੀਗਾ ਵੀ ਕਿਸ ਚੀਜ਼ ਤੇ ਜਿਹੜਾ 5000 ਰੁਪਈਆ?
ਕੋਈ ਧਾਰਾ 'ਚ ਵਾਧਾ ਕਰਨਾ ਸੀ ਜਾਂ ਕਿਸ ਚੀਜ਼ ਦਾ?
ਨਹੀਂ, ਹਾਲੇ ਕਿਉਂਕਿ ਉਹਦਾ ਕੱਲ੍ਹ ਜੋ ਵਿਅਕਤੀ ਇੱਥੇ ਐਡਮਿਟ ਹੈਗਾ, ਉਹਦੀ ਸਟੇਟਮੈਂਟ ਹੀ ਅੱਜ ਰਿਕਾਰਡ ਕੀਤੀ। ਇਹਦੇ ਬਾਰੇ ਮੈਂ ਕਿਉਂਕਿ ਉਹ ਮੁਕੱਦਮੇ 'ਤੇ ਇਫੈਕਟ ਪਊਗਾ, ਅਸੀਂ ਪਹਿਲਾਂ ਥੋਰਲੀ ਅਸੀਂ ਇਨਵੈਸਟੀਗੇਟ ਕਰ ਲਈਏ, ਫਿਰ ਉਸ ਤੋਂ ਬਾਅਦ ਹੀ ਦੱਸ ਸਕਾਂਗੇ ਇਹਦੇ 'ਚ।
ਡਿਪਟੀ ਸਾਹਿਬ, ਡਾਕਟਰ ਦਾ ਨਾਮ ਕੀ ਹੈ? ਇਹ ਕੀ ਅਹੁਦੇ ਤੇ ਹੈ?
ਨਰਿੰਦਰਪਾਲ ਸਿੰਘ ਨੇ, ਮੈਡੀਕਲ ਅਫਸਰ ਨੇਗੇ ਜੀ ਇਹ।
ਡਾਕਟਰ ਸਾਹਿਬ, ਕੀ ਇਹਨਾਂ ਦੀ ਜਾਇਦਾਦ ਵਗੈਰਾ ਵੀ ਜਿਹੜਾ ਹੈਗਾ ਚੈੱਕ ਕੀਤੀ ਜਾਵੇਗੀ? ਕਿਉਂਕਿ ਕਾਫੀ ਗੱਲਾਂ ਸਾਹਮਣੇ ਆ ਰਹੀਆਂ ਜੋ ਇੱਥੇ ਸੁਣਨ ਨੂੰ ਮਿਲ ਰਹੀਆਂ ਹੈਗੀਆਂ।
ਇਨਵੈਸਟੀਗੇਸ਼ਨ ਦੇ ਵਿੱਚ ਸਾਰੀਆਂ ਚੀਜ਼ਾਂ ਹੀ ਵੈਰੀਫਾਈ ਕਰਾਂਗੇ ਜੀ ਅਸੀਂ।
ਹੋਰ ਵੀ ਇਹਦੇ ਨਾਲ ਹੈ ਜੀ ਕੋਈ ਵਿਅਕਤੀ ਕੋਈ?
ਇਹਦੇ ਨਾਲ ਰਾਮ ਸਿੰਘ ਜਿਹੜਾ ਫੋਰਥ ਕਲਾਸ ਦਾ ਇਹਨਾਂ ਦਾ ਸਵੀਪਰ ਹੈਗਾ, ਉਹ ਸੀਗਾ ਜੀ।
ਰੈਗੂਲਰ ਹੈ ਜੀ ਉਹ ਵੀ ਮੁਲਾਜ਼ਮ?
ਉਹ ਰੈਗੂਲਰ ਹੈ ਜੀ।
ਜੀ, ਹੁਣ ਇਸ ਤੋਂ ਅੱਗੇ ਕੀ ਕਾਰਵਾਈ ਤੁਹਾਡੇ ਵੱਲੋਂ ਜਿਹੜੀ ਆ, ਕੱਲ੍ਹ ਇਹਨੂੰ ਜਿਹੜਾ ਕੋਰਟ 'ਚ ਪੇਸ਼ ਕੀਤਾ ਜਾਵੇਗਾ?
ਕੱਲ੍ਹ ਨੂੰ ਕੋਰਟ 'ਚ ਪੇਸ਼ ਕੀਤਾ ਜਾਊਗਾ। ਸਾਡੇ ਜੋ ਨਰਿੰਦਰ ਸਿੰਘ ਜੀ ਨੇ, ਇਹ ਇਨਵੈਸਟੀਗੇਸ਼ਨ ਅਫਸਰ ਨੇ, ਇੰਸਪੈਕਟਰ ਸਾਹਿਬ ਸਾਡੇ, ਇਹਨਾਂ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ।
Thank you.